ਟੇਲਰ ਦੀ ਦੁਕਾਨ ਵਿੱਚ ਅੱਗ ਲੱਗਣ ਕਾਰਨ ਲੱਖਾਂ ਰੁਪਏ ਦਾ ਹੋਇਆ ਨੁਕਸਾਨ ਧਾਰੀਵਾਲ ਡੜਵਾ ਰੋਡ ਤੇ ਬੀਤੀ ਰਾਤ ਗਿੱਦੂ ਟੇਲਰ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ ਜਿਸ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਨ ਉਹਨਾਂ ਕਿਹਾ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਬੀਤੀ ਰਾਤ ਦੁਕਾਨ ਬੰਦ ਕਰਕੇ ਗਏ ਸੀ ਅਤੇ ਉਹਨਾਂ ਨੂੰ ਕਿਸੇ ਨੇ ਸੂਚਿਤ ਕੀਤਾ ਕਿ ਤੁਹਾਡੀ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਜਦੋਂ ਆ ਕੇ ਦੇਖਿਆ ਤਾਂ ਅੰਦਰੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ ਉਹਨਾਂ ਦੱਸਿਆ ਕਿ ਲੋਕਾਂ ਨੇ ਬਹੁਤ ਹੀ ਮੁਸ਼ਕਲ ਨਾਲ ਲੱਗ ਤੇ ਕਾਬੂ ਪਾਇਆ ਪਰ ਜਦੋਂ ਤੱਕ ਅੱਗ ਤੇ ਕਾਬੂ ਪੈਂਦਾ ਉਦੋਂ ਤੱਕ ਦੁਕਾਨ ਅੰਦਰ ਸਿਲਾਈ ਮਸ਼ੀਨਾਂ ਇਨਵਰਟਰ ਕਾਊਂਟਰ ਅਤੇ ਹਜ਼ਾਰਾਂ ਰੁਪਏ ਦੇ ਲੋਕਾਂ ਦੇ ਸਿਲਾਈ ਵਾਸਤੇ ਆਏ ਕੱਪੜੇ ਸੜ ਕੇ ਸਵਾਹ ਹੋ ਚੁੱਕੇ ਸਨ ਉਹਨਾਂ ਦੇ ਵੇਖੋ ਜੀ ਇੱਕ ਗਰੀਬ ਗਰੀਬ ਪਰਿਵਾਰ ਦੀ ਦੁਕਾਨ ਸੀਗੀ ਇਹ ਗਰੀਬੀ ਪਰਿਵਾਰ ਆਪਣਾ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਇਸ ਸਵੇਰੇ ਸਾਮੀ ਵੀ 7:30 ਵਜੇ ਦੁਕਾਨ ਬੰਦ ਕਰਕੇ ਲੈਟਾ ਲੂਟਾ ਸਾਰੇ ਬੰਦ ਕਰਕੇ ਗਏ ਆ ਤੇ ਸਵੇਰੇ ਇਹਨਾਂ ਨੂੰ ਲੋਕੀ ਆਨੇ ਆ ਕੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚੋਂ ਮਦਦੂਮ ਨਿਕਲਿਆ ਇਹਦੇ ਸਵੇਰੇ ਆਏ ਆ ਹੀਰਾ ਜੀ ਆਏ ਆ ਸਵੇਰੇ ਆਣ ਕੇ ਉਹਨੇ ਵੇਖਿਆ ਦੁਕਾਨ ਖੋਲੀ ਹੈ ਦੁਕਾਨ ਨੂੰ ਅੱਗ ਲੱਗੀ ਵੀ ਤੇ ਇਹਨਾਂ ਨੇ ਪਾਣੀ ਪੁਣੀ ਪਾ ਗਏ ਹੋਰ ਮਲ ਦੇ ਦੇ ਸਾਰੇ ਬੰਦਿਆਂ ਨੇ ਲੈ ਕੇ ਦੁਕਾਨਦਾਰਾਂ ਨੇ ਇਹ ਅੱਗ ਬੁਝਾਈ ਆ ਤੇ ਅੱਗ ਬਜਾ ਕੇ ਇਹਨਾਂ ਵਿਚਾਰਿਆਂ ਦੇ ਗਰੀਬ ਪਰਿਵਾਰਾਂ ਦੇ ਇਹਨਾਂ ਦਾ ਬੜਾ ਮਹਿੰਗੇ ਜਿਹੇ ਸ਼ੂਟ ਲੋਕਾਂ ਦਿੱਤੇ ਸੀ ਨਾ ਤੇ ਜਨਾਨੀਆਂ ਦੇ ਛੋਟੀ ਬੰਦਿਆਂ ਦੇ ਸ਼ੂਟ ਸੀਗੇ ਉਹ ਸਾਰਾ ਸਰਕੇ ਸਵਾਹ ਹੋ ਗਿਆ ਜੋ ਮਚਿਨਾ ਗਿਆ ਜੋ ਇਹਨਾਂ ਦਾ ਕਾਊਂਟਰ ਹੀ ਗਿਆ ਸਾਰਾ ਸਰਕੇ ਸਵਾਹ ਹੋ ਗਿਆ ਕੋਈ ਮਦਦ ਨਹੀਂ ਕੋਈ ਸਮਾਨ ਬਚਿਆ ਹੀ ਨਹੀਂ ਹੈਗਾ ਸਰਕਾਰ ਕੋਈ ਮਦਦ ਸਰਕਾਰ ਕੋਈ ਇਹ ਮਦਦ ਕਰਦੇ ਆ ਦਿੱਤੀ ਜਾਬ ਤੋਂ ਉਹ ਮਦਦ ਕਰਦੇ ਆ ਕਿ ਇਹਨਾਂ ਦੀ ਮਦਦ ਕੀਤੀ ਹੈ ਵਾਤੋਂ ਵਾਤ ਗਰੀਬ ਪਰਿਵਾਰਾਂ ਨਾਲ ਦੀ ਮਦਦ ਕੀਤੀ ਜਾਵੇ ਇਹ ਦੱਸ ਦੋ ਆਪਣਾ ਨਾਮ ਦੱਸੋ ਇੱਕ ਦੱਸ ਦੋ ਮੇਰਾ ਨਾਮ ਕਰਮਜੀਤ ਸਿੰਘ ਕਾਲੋ ਹੱਡਵੈਰਾ ਮੈਂ ਇਨਾਂ ਦੇ ਇੱਥੇ ਲਾਗੇ ਗੁਆਂਢੀ ਆ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਹ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਕ ਬੜਾ ਗਰੀਬ ਪਰਿਵਾਰ ਆ ਲੋਕਾਂ ਦੀ ਸਲਾਈ ਆਈ ਇੱਥੇ ਇਹ ਸਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਆ ਇਹਨਾਂ ਨੂੰ ਬੱਤ-ਬੱਤ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਭਾਜੀ ਮੇਰਾ ਨਾਮ ਹੀ ਰਾਇਆ ਤੇ ਸ਼ਾਮੀ ਅਸੀਂ ਦੁਕਾਨ 7:00 7:30 ਵਜੇ ਦੁਕਾਨ ਬੰਦ ਕਰਕੇ ਗਏ ਆ ਬੱਸ ਵਗੈਰਾ ਸਭ ਕੁਝ ਸੋਚ ਵਗੈਰਾ ਬੰਦ ਕਰਕੇ ਗਏ ਆ ਲਾਈਟ ਵਗੈਰਾ ਮਤਲਬ ਬੰਦ ਕਰ ਦਿੱਦੀ ਆ ਤੇ ਉਹ ਮਹਨੇਰ ਸਰ 5 5 ਵਜੇ ਨੂੰ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇਦਾਂ ਸਿਆਲ ਕਰਵਾਇਆ ਜਾਂਦਿਆਂ ਨੇ ਕਿ ਰਾਧਾਰੀਆਂ ਨੇ ਫੋਨ ਕੀਤੇ ਆ ਤੇ ਇਹਦਾ ਮਤਲਬ ਦੁਕਾਨ ਦਾ ਧੂਆਂ ਨਿਕਲ ਰਿਹਾ ਵਾ ਤੇ ਉਹ ਆਣ ਕੇ ਦੇਖਿਆ ਤੇ ਸਭ ਕੁਝ ਸਭ ਕੁਝ ਸੁਆਹ ਹੋ ਗਿਆ ਹੀ ਸੜ ਕੇ ਬਹੁਤ ਨੁਕਸਾਨ ਹੋਇਆ ਸਾਡਾ ਜੀ ਤੇ ਪੁਣ ਪਤਾ ਨਹੀਂ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਕੱਪੜੇ ਲੀੜੇ ਦਾ ਭਾਜੀ ਦੁਕਾਨ ਦਾ ਨਹੀਂ ਤੁਹਾਡੀ ਇਹ ਟੇਲਰ ਦੀ ਦੁਕਾਨ ਹੈ ਜੀ ਟ੍ਰੇਲਰ ਦੀ ਦੁਕਾਨ ਹੈ ਤੇ ਮਸ਼ੀਨਾਂ ਮਸੂਨਾ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਜੀ ਸਭ ਕੁਝ ਜੀ ਜਾਨੀ ਕਿ ਫਨਾ ਹੋ ਨਾ ਹੋ ਗਿਆ ਕੀ ਕਾਰਨ ਅੱਗ ਲੱਗੰਦਾ ਸਰ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ ਤੇ ਕੀ ਚੱਕਰ ਦਾ ਸ਼ਾਰਟ ਸਰਕਟ ਆ ਜਾਂ ਕਿ ਇਹਨੇ ਜਾਣ ਕੇ ਲਗਾਈ ਆ ਮਤਲਬ ਨਮੀਟਰ ਪਿਆ ਹੀ ਨਮੀਟਰ ਦੀ ਸਾਈਡ ਤੇ ਕੁਝ ਨਹੀਂ ਹੋਇਆ ਫੱਟੇ ਨੂੰ ਉਧਰਲੀ ਸਾਈਡ ਤੇ ਕੁਝ ਨਹੀਂ ਆ ਸਿਰਫ ਇੱਕ ਇੱਥੋਂ ਸ਼ਟਰ ਲੱਗੋਂ ਦਰਵਾਜ਼ਾ ਤੋਂ ਮਤਲਬ ਇੰਟਰਲੌਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇੱਧਰਲੀ ਸਾਈਡ ਤੋਂ ਜਿੱਧਰ ਕੋਈ ਸ਼ਾਰਟ ਸਰਕਟ ਨਹੀਂ ਹੈਗਾ ਉਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਗਈ ਤੇ ਫਿਰ ਗਾੜੀ ਗਈ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ ਜਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ ਕੁਝ ਵੀ ਨਹੀਂ ਬਚਿਆ ਕੁਝ ਵੀ ਨਹੀਂ ਬਚਿਆ ਤੁਹਾਡੇ ਸਾਹਮਣੇ ਆ ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੀ ਇਹ ਦੁਕਾਨ ਦੇ ਅੰਦਰ ਦੇਖ ਸਕਦੇ ਜੀ ਕਹਿੰਦਾ ਭਾਵਾ ਕਿ ਦਾਖ ਹੀ ਆ ਬਚੀ ਜੋ ਵੀ ਆ ਸਰ 5 ਵਜੇ ਨੂੰ ਕੀਤਾ ਸੀ ਜੇ ਤੁਹਾਨੂੰ ਪਤਾ ਲੱਗਾ 5 ਵਜੇ ਸਰ 5 ਵਜੇ ਜਦੋਂ ਆਏ ਆ ਸਾਰੇ ਆਪੇ ਅੱਗੇ ਆਣ ਕੇ ਬੁਝਾਈ ਆ ਫਗਾਈ ਵੀਰ ਨੂੰ ਸ਼ਬਦਾਂ ਦਾ ਮੌਕਾ ਹੀ ਨਹੀਂ ਮਿਲਦਾ ਹੈਗਾ ਉਹਨਾਂ ਨੂੰ ਜਿੰਨਾਂ ਦੇ ਕੋਲ ਆਉਣਾ ਹੀ ਉਹਨਾਂ ਦੇ ਕੋਲ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਪਹਿਲਾਂ ਹੀ ਕੰਮ ਹੋ ਗਿਆ ਸੀ ਸਰ ਪੁਲਿਸ ਨੂੰ ਕੀਤਾ ਸੀ ਪੁਲਿਸ ਨੂੰ ਹਾਂਜੀ ਗਏ ਪੁਲਿਸ ਨੂੰ ਸੂਚਿਤ ਕਰਨ ਜੇ ਮਤਲਬ ਇਹ ਹਜੇ ਨਹੀਂ ਕੀਤਾ ਹਾਂਜੀ ਹਾਲੇ ਤੇ ਇਹੋ ਸਾਰਾ ਕੋਸ ਕਰਦੇ ਪਏ ਅਸੀਂ ਕਰਦੇ ਤੁਸੀਂ ਸਰ ਅਸੀਂ ਮੰਗੇ ਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਚੁੱਕਾ ਵਾ ਗਰੀਬ ਆਂ ਮਾਰੇ ਬੰਦੇ ਆਂ ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜਾ ਮਾਹਾਂ ਮਾਰਾਂ ਮਿਲੇ ਸਾਨੂੰ ਕਿਸੇ ਦੇ ਕੋਈ ਸ਼ੰਕਾ ਤਾਂ ਨਹੀਂ ਕਿ ਉਹ ਆਪੇ ਸ਼ੁਰੂ ਹੋਈ ਜਾਂ ਤੁਹਾਨੂੰ ਦੇਖ ਤੇ ਜਾਤਾ ਹੈਗਾ ਵਾ ਸ਼ੱਕ ਸਰ ਸ਼ੱਕ ਤੇ ਨਹੀਂ ਹੈ ਕਿਸੇ ਤੇ ਵੀ ਹੈਗਾ ਬਾਕੀ ਇੱਥੇ ਆ ਸਾਹਮਣੇ ਕੈਮਰੇ ਲੱਗੇ ਆ ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ ਵੇਖਾਂ ਪਤਾ ਲੱਗੇਗਾ ਇਹ ਦੁਕਾਨਾਂ ਨਹੀਂ ਜੋ ਖੁੱਲੀਆਂ ਹੈਗੀਆਂ